ਭਾਰੀ ਮੀਂਹ ਨੇ ਮਚਾਈ ਤਬਾਹੀ। ਜਿੱਥੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਹਨ, ਉੱਥੇ ਹੀ ਹਰਿਆਣਾ ਦੇ ਸਿਰਸਾ ਜ਼ਿਲ੍ਹੇ ਦੇ ਵਿੱਚ ਪਿੰਡ ਦੌਲਤਪੁਰ ਖੇੜਾ ਅਤੇ ਸਹੂਵਾਲਾ ਅਤੇ ਹੋਰ ਕਈ ਪਿੰਡਾਂ ਤੋਂ ਖਬਰਾਂ ਆ ਰਹੀਆਂ ਹਨ। ਤੁਸੀਂ ਦੇਖ ਸਕਦੇ ਹੋ ਕਿ ਮਕਾਨ ਜਿਹੜੇ ਕਿ ਬੁਰੀ ਤਰ੍ਹਾਂ ਡਿੱਗ ਚੁੱਕੇ ਨੇ। ਜਾਨੀ ਨੁਕਸਾਨ ਤੋਂ ਜ਼ਰੂਰ ਬਚਤ ਹੋਈ ਹੈ, ਪਰ ਦੇਖਿਆ ਜਾਵੇ ਤਾਂ ਇੱਥੇ ਲੱਖਾਂ ਰੁਪਈਆਂ ਦਾ ਸਮਾਨ ਜਿਹੜਾ ਕਿ ਤਬਾਹ ਹੋ ਚੁੱਕਿਆ ਹੈ। ਤੁਸੀਂ ਦੇਖ ਹੀ ਸਕਦੇ ਹੋ, ਇੱਕ ਗਰੀਬ ਘਰਾਂ ਦੇ ਕਿਸੇ ਦਾ ਪਸ਼ੂ ਡੰਗਰ, ਕਿਸੇ ਦਾ ਮਤਲਬ ਪੇਟੀਆਂ ਅਤੇ ਕਣਕ ਵਾਲੇ ਢੋਲ, ਹੋਰ ਕਈ ਤਰ੍ਹਾਂ ਦਾ ਜਿਹੜਾ ਸਮਾਨ ਹੁੰਦਾ ਘਰੇਲੂ ਘਰਾਂ ਦੇ ਵਿੱਚ, ਉਹ ਸਾਰਾ ਬੁਰੀ ਤਰ੍ਹਾਂ ਹੋ ਚੁੱਕਿਆ। ਕਈ ਤਾਂ ਤਿੰਨ ਤਿੰਨ ਮਕਾਨ ਡਿੱਗੇ ਹੋਏ ਹਨ ਅਤੇ ਹਰ ਇੱਕ ਦੇ ਨਹੀਂ ਇੱਕ ਇੱਕ ਮਕਾਨ ਤਾਂ ਡਿੱਗਿਆ ਹੋਇਆ ਹੈ, ਪਰ ਕੁਦਰਤ ਮਹਾਰਾਜ ਦੀ ਇੰਨੀ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਤ ਸਾਨੂੰ ਚਾਹ ਰਹੀ ਹੈ ਕਿ ਉਸ ਟਾਈਮ ਕੋਈ ਉਸ ਮਕਾਨ ਦੇ ਵਿੱਚ ਨਹੀਂ ਸੀ। ਤੁਸੀਂ ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ। ਆਓ ਆਪਾਂ ਇਹਨਾਂ ਮਾਲਕ ਮਕਾਨ ਮਾਲਕਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਇਹਨਾਂ ਨੇ ਕੀ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਨੇ ਕਿ ਸਾਡਾ ਜਿਹੜੇ ਮਕਾਨ ਇਹਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਉਹ ਆਪਦਾ ਰਹਿਣ ਬਸੇਰਾ ਕਰ ਸਕਣ। ਤੁਸੀਂ ਦੇਖ ਸਕਦੇ ਹੋ ਕਿ ਝੁੰਬੀਆਂ ਤੰਬੂ ਲਾ ਕੇ ਵਿਚਾਰੇ ਘਰਾਂ ਦੇ ਵਿੱਚ ਰਹਿ ਰਹੇ ਹਨ ਇੰਨੀ ਬਰਸਾਤ ਦੇ ਵਿੱਚ, ਅਤੇ ਪ੍ਰਸ਼ਾਸਨ ਦਾ ਵੀ ਹੱਕ ਬਣਦਾ ਕਿ ਇਹਨਾਂ ਨੂੰ ਜ਼ਰੂਰ ਪੜਤਾਲਿਆ ਜਾਵੇ। ਆਓ ਆਪਾਂ ਸੁਣਦੇ ਹਾਂ ਪਰਿਵਾਰ ਦਾ ਕੀ ਕਹਿਣਾ।
ਆਹ ਦੇਖੋ ਜੋ।
ਹਾਂ, ਦੋ ਢਾਈ ਲੱਖ ਦਾ ਨੁਕਸਾਨ ਆ ਤੁਹਾਡਾ।
ਹਾਂ ਬਈ, ਇਹ ਕਿਵੇਂ ਡਿੱਗਿਆ ਮਕਾਨ ਤੁਹਾਡਾ? ਇਹ
ਬਈ ਨਿਆਈ ਤੇ ਮਕਾਨ ਸੀਗਾ, ਦੋ ਢਾਈ ਲੱਖ ਸਾਡਾ ਨੁਕਸਾਨ ਹੋ ਗਿਆ। ਸਾਡੀ ਗਰੀਬ ਮਾਰ ਹੋ ਗਈ, ਨਿੱਕੇ ਨਿੱਕੇ ਬੱਚੇ ਸੀਗੇ, ਮਸਾਂ ਕੱਢੇ ਆ।
ਤੇ ਬਈ ਮੈਂ ਸੁਣਿਆ ਵੀ ਤੁਹਾਡੇ ਢੋਲ ਵੀ ਥੱਲੇ ਡਿੱਗੇ ਪਏ ਆ, ਪੇਟੀਆਂ ਵੀ ਨਾਲੇ।
ਹਾਂ, ਸਾਡੇ ਕਣਕ ਵਾਲੇ ਢੋਲ ਟੁੱਟੇ, ਹਾਂ, ਪੇਟੀ ਪੁੱਟੀ ਸਭ ਟੁੱਟ ਗਈ ਆ, ਪਿਆ ਸਾਰਾ ਸਮਾਨ, ਪੱਖੇ ਪੁੱਖੇ ਸਾਰਾ ਕੁਝ ਨਹੀਂ ਬਚਤ ਰਿਹਾ।
ਕਿੰਨੀ ਕਣਕ ਸੀ ਬਈ ਢੋਲ ਦੇ ਵਿੱਚ?
ਵੀਹ ਪੱਚੀ ਮਣ ਕਣਕ ਸੀਗੀ ਜੀ।
ਠੀਕ।
ਹਾਂ।